ਮੋਤੀ ਦੱਸਦਾ ਕਹਾਣੀ ਘਰ ਆਣ ਕੇ, ਕਾਤੋਂ ਛਾਈ ਏ ਉਦਾਸੀ ਗਮ ਕਿਹੜੀ ਗੱਲ ਦੇ।
ਜਿੰਦਾਂ ਨਿੱਕੀਆਂ ਤੇ ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇ ਵਜੀਦੇ ਕੈਦ ਕੀਤੇ ਕਲ ਦੇ। ਜਿੰਦਾਂ ਨਿੱਕੀਆਂ ਤੇ ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇ ਵਜੀਦੇ ਕੈਦ ਕੀਤੇ ਕਲ ਦੇ।
ਮਾੜੇ ਮਨਸੂਬਿਆਂ ਤੇ ਸਰਕਾਰ ਤੁਲੀਏ, ਖੌਫ ਖੁਦਾ ਵਾਲਾ ਏ ਮਕਾਰ ਭੁੱਲੀਏ।
ਉਹ ਮਾੜੇ ਮਨਸੂਬਿਆਂ ਤੇ ਸਰਕਾਰ ਤੁਲੀਏ, ਖੌਫ ਖੁਦਾ ਵਾਲਾ ਏ ਮਕਾਰ ਭੁੱਲੀਏ।
ਉਹ ਰਾਜ ਸੱਤਾ ਦੀਆਂ ਭੈੜੀਆਂ ਖੁਮਾਰੀਆਂ, ਪਾਪੀ ਸੱਚ ਨੂੰ ਦਬਾਉਣਾ ਚਾਹੁੰਦੇ ਨਾਲ ਬਲਦੇ।
ਜਿੰਦਾਂ ਨਿੱਕੀਆਂ ਤੇ ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇ ਵਜੀਦੇ ਕੈਦ ਕੀਤੇ ਕਲ ਦੇ। ਜਿੰਦਾਂ ਨਿੱਕੀਆਂ ਤੇ ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇ ਵਜੀਦੇ ਕੈਦ ਕੀਤੇ ਕਲ ਦੇ।
ਮਾਤਾ ਗੁਰਾਂ ਦੀ ਬਿਰਤ ਨਾਲ ਕੈਦ ਕੀਤੀ ਏ, ਠੰਡੇ ਬੁਰਜ ਚ ਰਾਤ ਬਹੁਤ ਔਖੀ ਬੀਤੀ ਏ।
ਉਹ ਮਾਤਾ ਗੁਰਾਂ ਦੀ ਬਿਰਤ ਨਾਲ ਕੈਦ ਕੀਤੀ ਏ, ਠੰਡੇ ਬੁਰਜ ਚ ਰਾਤ ਬਹੁਤ ਔਖੀ ਬੀਤੀ ਏ।
ਉਹ ਰੱਖੇ ਭੁੱਖੇ ਤੇ ਤਿਹਾਏ ਵਿੱਚ ਠੰਡ ਦੇ, ਕੋਈ ਦਿੱਤੀ ਨੀ ਰਜਾਈ ਮੇਰਾ ਸੀਨਾ ਸਲਦੇ।
ਜਿੰਦਾਂ ਨਿੱਕੀਆਂ ਤੇ ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇ ਵਜੀਦੇ ਕੈਦ ਕੀਤੇ ਕਲ ਦੇ। ਜਿੰਦਾਂ ਨਿੱਕੀਆਂ ਤੇ ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇ ਵਜੀਦੇ ਕੈਦ ਕੀਤੇ ਕਲ ਦੇ।
ਉਹ ਨੂਰੀ ਮੁਖੜੇ ਨੂੰ ਹਾਰਾਂ ਸੱਚੀ ਬਹੁਤ ਸੋਹਣੀਆਂ, ਵਿੱਚ ਜੱਗ ਦੇ ਨੀ ਇਹੋ ਜਿਹੀਆਂ ਹੋਰ ਹੋਣੀਆਂ।
ਨੂਰੀ ਮੁਖੜੇ ਨਹਾਰਾਂ ਸੱਚੀ ਬਹੁਤ ਸੋਹਣੀਆਂ, ਵਿੱਚ ਜੱਗ ਦੇ ਨਹੀਂ ਇਹੋ ਜਿਹੀਆਂ ਹੋਰ ਹੋਣੀਆਂ।
ਉਹ ਚਿਹਰੇ ਟਹਿਕਦੇ ਨੇ ਵਾਂਗ ਰੰਗ ਗੁਲਾਬ ਦੇ, ਛੱਟੇ ਦਈ ਜਾਂਦੇ ਸੋਹਣੇ ਗੈਰਤਾਂ ਦੇ ਜਲਦੇ।
ਜਿੰਦਾਂ ਨਿੱਕੀਆਂ ਤੇ, ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇ ਵਜੀ ਦੇ ਕੈਦ ਕੀਤੇ ਕਲ ਦੇ। ਜਿੰਦਾਂ ਨਿੱਕੀਆਂ ਤੇ, ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇ ਵਜੀ ਦੇ ਕੈਦ ਕੀਤੇ ਕਲ ਦੇ।
ਉਹ ਠੰਡੇ ਬੁਰਜ 'ਚ ਠੰਡ ਵੀ ਤੋਂ ਵੱਧ ਹੁੰਦੀ ਏ, ਕੋਈ ਸਿਤਮਗਿਰੀ ਦੀ ਵੀ ਤਾਂ ਹੱਦ ਹੁੰਦੀ ਏ।
ਠੰਡੇ ਬੁਰਜ ਚ ਠੰਡ ਵੀ ਤੋਂ ਵੱਧ ਹੁੰਦੀ ਏ, ਕੋਈ ਸਿਤਮਗਿਰੀ ਦੀ ਵੀ ਤਾਂ ਹੱਦ ਹੁੰਦੀ ਏ।
ਉਹ ਕਹਿੰਦੇ ਦੀਨ ਚ ਲਿਆਉਣੇ ਲਾਲ ਗੁਰਾਂ ਦੇ, ਨਾਮ ਸ਼ਰਾਹ ਦੇ ਕਾਨੂੰਨ ਇੱਥੇ ਕਾਲੇ ਚੱਲਦੇ।
ਜਿੰਦਾਂ ਨਿੱਕੀਆਂ ਤੇ, ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇ ਵਜੀ ਦੇ ਕੈਦ ਕੀਤੇ ਕਲ ਦੇ। ਜਿੰਦਾਂ ਨਿੱਕੀਆਂ ਤੇ, ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇ ਵਜੀ ਦੇ ਕੈਦ ਕੀਤੇ ਕਲ ਦੇ।
ਉਹ ਪੋਤੇ ਹਿੱਕ ਨਾਲ ਲਾ ਕੇ ਦਾਦੀ ਪਈ ਹੋਵੇਗੀ, ਠੰਡੀ ਫਰਸ਼ ਤੇ ਖੁਦ ਠਰ ਗਈ ਹੋਵੇਗੀ।
ਪੋਤੇ ਇੱਕ ਨਾਲ ਲਾ ਕੇ ਦਾਦੀ ਪਈ ਹੋਵੇਗੀ, ਠੰਡੇ ਫਰਸ਼ ਤੇ ਖੁਦ ਠਰ ਗਈ ਹੋਵੇਗੀ।
ਉਹ ਆਵੇ ਦਰਗਾਹ ਪੂਰੀ ਦਾ ਦਿਲ ਵਸਣਾ, ਬਾਲ ਨਿੱਕੇ ਨਿੱਕੇ ਵੇਖੇ ਜਾਂ ਤਸੀਹੇ ਝੱਲਦੇ।
ਜਿੰਦਾਂ ਨਿੱਕੀਆਂ ਤੇ, ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇ ਵਜੀ ਦੇ ਕੈਦ ਕੀਤੇ ਕਲ ਦੇ। ਜਿੰਦਾਂ ਨਿੱਕੀਆਂ ਤੇ, ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇ ਵਜੀ ਦੇ ਕੈਦ ਕੀਤੇ ਕਲ ਦੇ। ਲਾਲ ਗੁਰਾਂ ਦੇ ਵਜੀ ਦੇ ਕੈਦ ਕੀਤੇ ਕਲ ਦੇ। ਲਾਲ ਗੁਰਾਂ ਦੇ ਵਜੀ ਦੇ ਕੈਦ ਕੀਤੇ ਕਲ ਦੇ।